ਸਰ, ਤੁਹਾਡਾ ਨਾਮ ਦੱਸ ਦਿਓ ਜੀ ਪਹਿਲਾਂ।
ਹਾਂ, ਮੈਂ ਡੀਐਸ ਬੈਂਸ ਹਾਂ ਜੀ, retired IAS officer, chairman ਦਿੱਲੀ ਪਬਲਿਕ ਸਕੂਲ ਖੰਨਾ।
ਹਾਂਜੀ, ਦੱਸ ਦਿਓ ਜੀ ਸਾਰਾ ਇਸ ਬਾਰੇ।
ਅੱਛਾ, ਅਸੀਂ ਦਿੱਲੀ ਪਬਲਿਕ ਸਕੂਲ ਖੰਨੇ ਦੇ ਵਿੱਚ 2011 ਤੋਂ ਚਲਾ ਰਹੇ ਹਾਂ। ਸਾਡੇ ਬੱਚੇ ਜਿਹੜੇ ਨੇ ਬੜੇ ਹੋਣਹਾਰ ਨਿਕਲੇ ਨੇ। ਕੁਝ ਬੱਚਿਆਂ ਨੂੰ ਆਈਆਈਟੀ 'ਚ ਐਡਮਿਸ਼ਨ ਮਿਲ ਗਈ, ਕਈਆਂ ਨੇ ਮੈਡੀਕਲ ਕਾਲਜ ਜੁਆਇਨ ਕਰ ਲਏ, ਕੁਝ ਥਾਪੜ ਇੰਜੀਨੀਅਰਿੰਗ ਕਾਲਜ ਵਿੱਚ ਨੇ, ਕੁਝ ਪੰਜਾਬ ਇੰਜੀਨੀਅਰਿੰਗ ਕਾਲਜ ਵਿੱਚ ਨੇ। ਬਹੁਤ ਸਾਰੇ ਬੱਚੇ ਸਾਡੇ ਜਿਹੜੇ ਨੇ ਫੋਰਨ ਕੰਟਰੀਜ਼ ਵਿੱਚ ਗਏ ਨੇ। ਇਸ ਵੇਲੇ ਸਾਡੇ 102 ਬੱਚੇ ਜਿਹੜੇ ਨੇ ਕੈਨੇਡਾ ਪੜ੍ਹ ਰਹੇ ਨੇ। ਅਸੀਂ ਇਹ ਫੀਲ ਕਰਦੇ ਹੈਗੇ ਕਿ ਜਿਹੜਾ ਹਾਈ ਕੁਆਲਿਟੀ ਐਜੂਕੇਸ਼ਨ ਹੈਗੀ, ਸਾਰੇ ਪੰਜਾਬ ਦੇ ਵਿੱਚ ਅਵੇਲੇਬਲ ਹੋਣੀ ਚਾਹੀਦੀ ਹੈਗੀ। ਜਿਹੜੇ ਇਲਾਕਿਆਂ ਦੇ ਵਿੱਚ ਚੰਗੇ ਸਕੂਲ ਨਹੀਂ ਹਨ, ਉਹਨਾਂ ਦੇ ਵਿੱਚ ਅਸੀਂ ਬਿਹਤਰੀਨ ਐਜੂਕੇਸ਼ਨ ਲੈ ਕੇ ਜਾਣੀ ਚਾਹੁੰਦੇ ਹਾਂ। ਸਾਡੇ ਕੋਲ ਬਹੁਤ ਸਾਰੇ ਬੱਚੇ ਮਾਛੀਵਾੜਾ ਤੋਂ ਆ ਕੇ ਪੜ੍ਹਦੇ ਨੇ। ਕਈ ਸਾਰੇ ਬੱਚੇ ਪਾਸ ਆਊਟ ਹੋ ਗਏ, ਕਈ ਸਾਰੇ ਬੱਚੇ ਜਾ ਕੇ ਦਿੱਲੀ ਯੂਨੀਵਰਸਿਟੀ ਵਗੈਰਾ ਦੇ ਵਿੱਚ ਐਡਮਿਸ਼ਨ ਵੀ ਲਈ ਹੈ। ਲੇਕਿਨ ਅਸੀਂ ਇਹ ਦੇਖਿਆ ਕਿ ਬੱਚੇ ਜਦ ਸਾਡੇ ਕੋਲ ਆਉਂਦੇ ਨੇ ਤੇ ਚੌਥੀ ਪੰਜਵੀਂ ਕਲਾਸ ਤੱਕ ਜਿਹੜਾ ਹੈਗਾ ਕਿਤੇ ਲੋਕਲ ਸਕੂਲ ਵਿੱਚ ਪੜ੍ਹਦੇ ਨੇ, ਫਿਰ ਡੀਪੀਐਸ ਖੰਨਾ ਪਹੁੰਚਦੇ ਨੇ। ਮੈਂ ਸਮਝਦਾ ਹਾਂ ਕਿ ਜਿਹੜੀ ਬੱਚੇ ਦੀ ਐਜੂਕੇਸ਼ਨ ਗਰੋਥ ਹੈ, ਉਹ ਸਭ ਤੋਂ ਜ਼ਿਆਦਾ ਛੋਟੀ ਉਮਰ ਵਿੱਚ ਹੁੰਦੀ ਹੈਗੀ। Pre nursery, nursery, prep, KG, ਇਹਨਾਂ ਸਾਲਾਂ ਦੇ ਵਿੱਚ ਜਿਹੜੀ ਬੱਚੇ ਦੀ ਕੌਨਫੀਡੈਂਸ, ਅੰਗਰੇਜ਼ੀ ਸਪੀਕਿੰਗ ਜਾਂ ਨੌਲੇਜ ਜਿਹੜੀ ਵੱਧਦੀ ਹੈਗੀ, ਉਸ ਦਾ ਕੋਈ ਮੁਕਾਬਲਾ ਨਹੀਂ ਹੈ। ਇਸ ਕਰਕੇ ਅਸੀਂ ਇਹ ਸੋਚਿਆ ਕਿ ਅਸੀਂ ਇੱਕ ਫੀਡਰ ਸਕੂਲ ਚਲਾਈਏ ਮਾਛੀਵਾੜੇ ਦੇ ਵਿੱਚ, ਤਾਂ ਕਿ ਪੇਰੈਂਟਸ ਨੂੰ ਸਹੂਲਤ ਹੋਵੇ, ਬੱਚਿਆਂ ਵਾਸਤੇ ਸੌਖਾ ਹੋਏ, ਫੌਰਨ ਆ ਕੇ ਆਪਣਾ ਸਕੂਲ ਜੁਆਇਨ ਕਰਨ, ਐਜੂਕੇਸ਼ਨ ਲੈਣ। ਜਦੋਂ 8-9 ਸਾਲ ਦੇ ਹੋ ਜਾਣ, ਫਿਰ ਆਰਾਮ ਨਾਲ ਦਿੱਲੀ ਪਬਲਿਕ ਸਕੂਲ ਖੰਨਾ ਜਾ ਸਕਦੇ ਨੇ। ਮੈਂ ਸਮਝਦਾ ਹਾਂ ਦਿੱਲੀ ਪਬਲਿਕ ਸਕੂਲ ਦੀ ਖੰਨੇ ਦੀ ਜਿਹੜੀਆਂ ਫੈਸਿਲਿਟੀਆਂ ਨੇ, ਉਹ ਸ਼ਾਇਦ ਇਸ ਇਲਾਕੇ ਵਿੱਚ ਕਿਤੇ ਵੀ ਨਹੀਂ ਹਨ। ਸਾਡੇ ਕੋਲ ਦੋ ਸਵਿਮਿੰਗ ਪੂਲ ਨੇ, ਹਾਰਸ ਰਾਈਡਿੰਗ ਹੈ, ਗੋਲਫ ਦਾ ਅਰੇਂਜਮੈਂਟ ਹੈ, ਸਾਰੇ ਗੇਮਸ ਹੋਰ ਸਪੋਰਟਸ ਨੇ, ਬਹੁਤ ਸਾਰੀਆਂ ਸਾਡੀਆਂ ਐਕਟੀਵਿਟੀਜ਼ ਜਿਹੜੀਆਂ ਹਨ, football, cricket, hockey, volleyball, basketball, ਇਹ ਸਾਰੀਆਂ ਫੈਸਿਲਿਟੀਜ਼ ਖੰਨੇ ਅਵੇਲੇਬਲ ਨੇ। ਛੋਟੇ ਬੱਚਿਆਂ ਵਾਸਤੇ ਅਸੀਂ ਇੱਕ ਟੌਏ ਟ੍ਰੇਨ ਲਈ ਹੈ, ਜਿਸ ਤਰ੍ਹਾਂ ਦੀ ਅੱਪੂ ਘਰ ਟੌਏ ਟ੍ਰੇਨ ਚੱਲਦੀ ਹੈ, ਚੰਗੇ ਸਵਿੰਗਸ ਨੇ। ਮੈਂ ਚਾਹੁੰਦਾ ਹਾਂ ਕਿ ਜਿਹੜੇ ਮਾਛੀਵਾੜੇ ਦੇ ਬੱਚੇ ਨੇ, ਟਾਈਮ ਟੂ ਟਾਈਮ ਖੰਨਾ ਜਾਣ, ਸਾਰੀਆਂ ਫੈਸਿਲਿਟੀਜ਼ ਇੰਜੋਏ ਕਰਨ, ਤਾਂ ਕਿ ਜਦੋਂ ਉਮਰ ਦੇ ਵਿੱਚ ਥੋੜ੍ਹੇ ਜਿਹੇ ਵੱਡੇ ਹੋ ਜਾਣ, ਉਹਨਾਂ ਦਾ ਦਿਲ ਸਿੱਧਾ ਹੀ ਖੰਨਾ ਜਾ ਕੇ ਲੱਗ ਸਕੇ।
ਅੱਜ ਮਾਛੀਵਾੜੇ ਦੇ ਵਿੱਚ ਦਿੱਲੀ ਪਬਲਿਕ ਸਕੂਲ KG wing ਦੀ ਬ੍ਰਾਂਚ ਖੁੱਲੀ ਹੈ। ਕੱਲ ਤੋਂ ਇੱਥੇ ਕਲਾਸਾਂ ਸਟਾਰਟ ਹੋਣਗੀਆਂ। ਪਹਿਲੇ ਫੇਜ਼ ਦੇ ਵਿੱਚ ਅਸੀਂ ਬੱਚੇ ਲਵਾਂਗੇ ਪ੍ਰੀ ਨਰਸਰੀ, ਨਰਸਰੀ, ਪ੍ਰੈਪ ਤੇ ਪਲੇਵੇ ਦੇ। 2 ਸਾਲ ਤੋਂ ਵੱਡਾ ਬੱਚਾ ਜਿਹੜਾ ਹੈਗਾ, ਉਹ ਸਾਡਾ ਸਕੂਲ ਜੁਆਇਨ ਕਰ ਸਕਦਾ ਹੈਗਾ। ਜਿਸ ਤਰ੍ਹਾਂ ਸਾਡੇ ਸਕੂਲ ਦੀ ਸਟਰੈਂਥ ਵਧੇਗੀ, ਉਸ ਤਰ੍ਹਾਂ ਉਸ ਤੋਂ ਬਾਅਦ ਅਸੀਂ ਇੱਕ ਆਪਣੀ ਬਿਲਡਿੰਗ ਬਣਾਉਣ ਦਾ ਵੀ ਵਿਚਾਰ ਕੀਤਾ ਹੈਗਾ। ਛੇਤੀ ਹੀ ਅਸੀਂ ਇੱਥੇ ਮਾਛੀਵਾੜੇ ਦੇ ਵਿੱਚ ਜ਼ਮੀਨ ਖਰੀਦ ਕੇ ਆਪਣੀ ਵੱਡੀ ਬਿਲਡਿੰਗ ਬਣਾਵਾਂਗੇ, ਤਾਂ ਕਿ ਅਪ ਟੂ ਕਲਾਸ 2 ਜਿਹੜੇ ਬੱਚੇ ਨੇ, ਮਾਛੀਵਾੜੇ ਦੇ ਵਿੱਚ ਹੀ ਪੜ੍ਹ ਸਕਣ। ਬੱਚਿਆਂ ਨੂੰ ਸਕੂਲ ਲਿਜਾਣ ਵਾਸਤੇ ਅਸੀਂ ਬੱਸ ਦੀ ਫੈਸਿਲਿਟੀ ਵੀ ਪ੍ਰੋਵਾਈਡ ਕਰਾਂਗੇ।
ਮੈਮ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੋਨੀਆ ਸ਼ਰਮਾ ਹੈ।
ਹਾਂਜੀ।
ਮੈਂ ਪਿਛਲੇ 11 ਸਾਲਾਂ ਤੋਂ ਦਿੱਲੀ ਪਬਲਿਕ ਸਕੂਲ ਖੰਨਾ ਦੇ ਵਿੱਚ ਕੰਮ ਕਰ ਰਹੀ ਹਾਂ ਐਂਡ ਹੁਣ ਅਸੀਂ ਇੱਥੇ ਖੰਨਾ ਮਾਛੀਵਾੜਾ ਦੇ ਵਿੱਚ DPS kindergarten ਦੀ ਬ੍ਰਾਂਚ ਖੋਲੀ ਹੈ, ਜਿਹਦੇ ਵਿੱਚ ਅਸੀਂ ਬੱਚਿਆਂ ਦੀ ਪੂਰੀ ਹੋਲਿਸਟਿਕ ਡਿਵੈਲਪਮੈਂਟ ਦੇ ਉੱਤੇ ਫੋਕਸ ਕਰਾਂਗੇ ਐਂਡ ਉਹਨਾਂ ਦੀਆਂ ਫਾਈਨ ਮੋਟਰ ਸਕਿੱਲਸ ਡਿਵੈਲਪ ਕਰਾਂਗੇ ਐਂਡ ਉਹਨਾਂ ਦੀ ਓਵਰਆਲ ਡਿਵੈਲਪਮੈਂਟ ਦੇ ਉੱਤੇ ਐਂਡ ਸਪੀਕਿੰਗ ਦੇ ਉੱਤੇ ਜਿਹੜਾ ਹੈਗਾ ਆ ਮੇਨ ਫੋਕਸ ਸਾਡਾ ਰਹੇਗਾ। ਐਂਡ ਅਸੀਂ ਇੱਥੇ ਮਾਛੀਵਾੜਾ ਦੇ ਲੋਕਾਂ ਨੂੰ ਬੈਸਟ ਐਜੂਕੇਸ਼ਨ ਪ੍ਰੋਵਾਈਡ ਕਰਨ ਦੇ ਲਈ ਇੱਥੇ ਆਏ ਹਾਂ।
ਇਹ ਲੋਕੇਸ਼ਨ ਦੱਸ ਦਿਓ ਜੀ, ਕਿੱਥੇ ਹੈ?
DPS KG Machhiwara ਦੀ ਜਿਹੜੀ ਲੋਕੇਸ਼ਨ ਹੈਗੀ ਹੈ, SJS ਨਗਰ ਦੇ ਵਿੱਚ ਹੈ ਐਂਡ it
ਕਿਹੜੀ ਕਿਹੜੀ ਉਮਰ ਦੇ ਯਾਨੀ ਕਿ ਬੱਚੇ ਤੁਸੀਂ?
ਇੱਥੇ ਅਸੀਂ 2 ਸਾਲ ਤੋਂ ਲੈ ਕੇ 5 ਸਾਲ ਦੇ ਬੱਚਿਆਂ ਤੱਕ ਦੇ ਲਈ ਕਲਾਸਿਸ ਸ਼ੁਰੂ ਕੀਤੀਆਂ ਨੇ, ਪਲੇਵੇ, ਪ੍ਰੀ ਨਰਸਰੀ, ਨਰਸਰੀ ਤੇ ਪ੍ਰੈਪ ਦੀ ਕਲਾਸਿਸ।
ਕੀ ਕੀ ਸਹੂਲਤਾਂ, ਉਹ ਵੀ ਦੱਸ ਦਿਓ।
ਇੱਥੇ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ, ਸਾਰੇ ਏਅਰ ਕੰਡੀਸ਼ਨਡ ਰੂਮ ਨੇ ਔਰ ਵੈਲ ਕੁਆਲੀਫਾਈਡ ਸਾਡਾ ਸਟਾਫ ਹੈ, ਜਿਹੜਾ ਕਿ DPS Khanna ਤੋਂ ਹੀ ਹਾਇਰ ਕੀਤਾ ਗਿਆ ਹੈ। ਜਿਹੜੀਆਂ ਸਾਡੀਆਂ ਆਂਟੀਜ਼ ਵਗੈਰਾ ਨੇ, ਹੈਲਪਰਸ ਨੇ, ਉਹ ਸਾਰੀਆਂ ਉਹਨਾਂ ਦੀ ਮਦਦ ਕਰਨਗੀਆਂ ਬੱਚਿਆਂ ਦੀਆਂ। ਐਂਡ ਓਵਰਆਲ ਜਿਹੜਾ ਇਨਫਰਾਸਟ੍ਰਕਚਰ ਹੈਗਾ ਆ, ਸਾਰਾ ਬਹੁਤ ਵਧੀਆ ਆ ਬੱਚਿਆਂ ਦੇ ਲਈ, ਜਿਹਦੇ ਉੱਤੇ ਅਸੀਂ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਦੇ ਉੱਤੇ ਅਸੀਂ ਕੰਮ ਕਰਾਂਗੇ ਇੱਥੇ ਬੱਚਿਆਂ ਲਈ।